ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸ਼ੁਰੂ ਕਰਦਾ ਜੀ ਕਿ ਪਹਿਲਾਂ ਫਿਲਮ ਆਈ ਸੀ ਸ਼ਰੀਕ ਵਨ, ਤੁਸੀਂ ਬਹੁਤ ਪਿਆਰ ਦਿੱਤਾ ਸੀ, ਸਾਡੇ ਪੰਜਾਬੀਆਂ ਦੀ ਸਾਰਿਆਂ ਦੀ ਪਸੰਦੀਦਾ ਫਿਲਮ ਹੈ। ਹੁਣ ਸ਼ਰੀਕ ਟੂ ਆ ਰਹੀ ਹੈ ਜੀ। ਸੋ ਅਸੀਂ ਸਾਰੇ ਪ੍ਰਮੋਟ ਕਰਨ ਲਈ ਅੱਜ ਲੁਧਿਆਣਾ ਆਏ ਹੋਏ ਹਾਂ। ਲੁਧਿਆਣਾ ਵਾਲਿਆਂ ਨੇ ਪਹਿਲਾਂ ਵੀ ਮੇਰੀਆਂ ਫਿਲਮਾਂ ਨੂੰ ਬਹੁਤ ਸਪੋਰਟ ਕੀਤੀ ਹੈ ਔਰ ਬਹੁਤ ਪਿਆਰ ਦਿੱਤਾ। ਹਮੇਸ਼ਾ ਅਸੀਂ ਕੰਟੈਂਟ ਡਰਿਵਨ ਸਿਨੇਮਾ ਲੈ ਕੇ ਆਉਂਦੇ ਹਾਂ, ਜਿਹਦੇ ਵਿੱਚ ਇੱਕ ਪ੍ਰੋਪਰ ਇੱਕ ਕਹਾਣੀ ਹੁੰਦੀ ਹੈ, ਇੱਕ ਮੈਸੇਜ ਹੁੰਦਾ, ਐਂਟਰਟੇਨਮੈਂਟ ਹੁੰਦਾ। ਸੋ ਉਸੇ ਤਰ੍ਹਾਂ ਸ਼ਰੀਕ ਹੈ ਜੀ। ਜਿੰਮੀ ਭਾਜੀ ਨੇ, ਜਿੰਮੀ ਸ਼ੇਰਗਿੱਲ ਭਾਜੀ, ਉਹਨਾਂ ਦਾ ਬ੍ਰਾਂਡ ਹੈ ਇਹ, ਅਸੀਂ ਨਾਲ ਜੁੜੇ ਹਾਂ ਇਸ ਵਾਰ। ਸੋ ਮੇਰਾ ਕਿਰਦਾਰ ਵੀ ਬਹੁਤ ਵਧੀਆ ਹੈ, ਸ਼ਰਨ ਜੀ ਦਾ ਕਿਰਦਾਰ ਵੀ ਬਹੁਤ ਵਧੀਆ ਹੈ। ਸੋ ਸਾਡੇ ਡਾਇਰੈਕਟਰ ਨਵਨੀਤ ਭਾਜੀ ਵੀ ਨਾਲ ਨੇ ਸਾਡੇ। ਅਤੇ ਅਸੀਂ ਤੁਹਾਨੂੰ ਇਹੀ ਗੁਜ਼ਾਰਿਸ਼ ਕਰਦੇ ਹਾਂ ਜੀ, ਇੱਦਾਂ ਦੇ ਮੀਨਿੰਗਫੁਲ ਸਿਨੇਮੇ ਨੂੰ ਤੁਸੀਂ ਸਪੋਰਟ ਕਰੋ ਤਾਂ ਕਿ ਅਸੀਂ ਇੱਦਾਂ ਦੀਆਂ ਕਹਾਣੀਆਂ ਹੋਰ ਵਧੀਆ ਤਰੀਕੇ ਨਾਲ ਲੈ ਕੇ ਆਉਂਦੇ ਰਹੀਏ ਅਤੇ ਅਸੀਂ ਵੀ ਸਾਊਥ ਦੇ ਬਰਾਬਰ ਦਾ ਸਿਨੇਮਾ ਕਰੀਏ। ਜੇ ਤੁਸੀਂ ਸਾਰੇ ਜਣੇ ਸਾਨੂੰ ਸਪੋਰਟ ਕਰੋਗੇ, ਸਾਡੀ ਆਡੀਅੰਸ ਸਾਨੂੰ ਸਪੋਰਟ ਕਰੂਗੀ, ਤੁਸੀਂ ਵੀ ਫਿਰ ਪ੍ਰਾਊਡਲੀ ਕਹਿ ਸਕੋਗੇ ਹਾਂ ਅੱਜ ਸਾਡਾ ਸਿਨੇਮਾ ਵੀ ਕਿਸੇ ਤੋਂ ਘੱਟ ਨਹੀਂ ਹੈਗਾ। ਸੋ ਬਹੁਤ ਸੋਹਣੀ ਕਹਾਣੀ ਹੈ ਜੀ। ਟ੍ਰੇਲਰ ਨੂੰ ਤੁਸੀਂ ਬਹੁਤ ਰਿਸਪੌਂਸ ਦਿੱਤਾ ਸ਼ਰੀਕ ਦੇ। ਜਿਨ੍ਹਾਂ ਨੇ ਨਹੀਂ ਦੇਖਿਆ, YouTube ਦੇ ਉੱਤੇ ਜਾ ਕੇ ਤੁਸੀਂ ਸ਼ਰੀਕ ਟੂ ਦਾ ਟ੍ਰੇਲਰ ਦੇਖ ਸਕਦੇ ਹੋ, ਤੁਹਾਨੂੰ ਪਤਾ ਲੱਗ ਜੂ ਕਿੱਦਾਂ ਦੀ ਫਿਲਮ ਆ। ਮਿਊਜ਼ਿਕ ਸੁਣ ਸਕਦੇ ਹੋ, ਗਾਣੇ ਬਹੁਤ ਵਧੀਆ ਸਾਰੇ। ਸੋ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਜੀ, ਅੱਠ ਜੁਲਾਈ ਨੂੰ ਯਾਨੀ ਕਿ ਪਰਸੋਂ ਸਾਰੇ ਜਣੇ ਹੁਮਾ ਹੁਮਾ ਕੇ ਥੀਏਟਰਾਂ 'ਚ ਪਹੁੰਚਿਓ, ਸਪੋਰਟ ਕਰਿਓ। ਇਹੀ ਗੁਜ਼ਾਰਿਸ਼ ਤੁਹਾਡੇ ਸਾਰਿਆਂ ਅੱਗੇ ਹੈ।
ਇਹ ਕਿੱਥੇ ਸ਼ੂਟ ਹੋਈ?
ਇਹ ਭਾਜੀ ਮੁਕਤਸਰ ਦੇ ਏਰੀਏ ਦੇ ਵਿੱਚ ਸ਼ੂਟ ਹੋਈ ਹੈ ਔਰ ਆਹ ਖੜੁੰਜ ਪਿੰਡ ਹੈਗਾ ਉੱਥੇ, ਹੋਰ ਦੋ ਤਿੰਨ ਪਿੰਡ ਆਲੇ ਦੁਆਲੇ ਜਿੰਨੇ ਵੀ ਨੇ ਉਹ ਸਾਰਿਆਂ ਦੇ।
ਭਾਜੀ, ਤੁਹਾਡੀ ਫਿਲਮਾਂ ਹਮੇਸ਼ਾ ਪਰਿਵਾਰ ਨੂੰ ਲੈ ਕੇ ਹੀ ਹੁੰਦੀਆਂ ਨੇ, ਕੁਝ ਨਾ ਕੁਝ ਸਟੋਰੀਜ਼ ਹੁੰਦੀਆਂ।
ਹਾਂਜੀ।
ਇਹ ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਸਟੋਰੀਆਂ ਜਿਹੜੀਆਂ ਹੈਗੀਆਂ ਕਿੱਥੇ ਤੱਕ ਜਿਹੜੀਆਂ ਹੈਗੀਆਂ ਸਟੋਰੀਆਂ ਦਿਲਾਂ 'ਤੇ ਲੱਗਦੀਆਂ ਜਾ ਕੇ?
ਭਾਜੀ ਮੈਂ ਹੁਣ ਰੀਸੈਂਟਲੀ ਗੱਲ ਕਰਾਂ, ਜਿਹੜੀ ਮੇਰੀ ਪ੍ਰੀਵੀਅਸ ਮੂਵੀ ਸੀ ਡਾਕੂਆਂ ਦਾ ਮੁੰਡਾ ਟੂ, ਰਿਵਿਊਜ਼ ਕੀਤੇ ਜਿੰਨੇ ਵੀ ਤੁਹਾਡੇ ਵਰਗੇ ਭਰਾਵਾਂ ਨੇ, ਤਾਂ ਉਹਦੇ ਵਿੱਚ ਸਾਰੀ ਚੌਦਾਂ ਸਾਲ ਤੋਂ ਲੈ ਕੇ ਤੀਹ ਪੈਂਤੀ ਸਾਲ ਤੱਕ ਇਹੀ ਕਹਿੰਦੇ ਸੀਗੇ ਫਿਲਮ ਦੇਖ ਕੇ ਕਿ ਇਹ ਫਿਲਮ ਦੇਖਣ ਤੋਂ ਬਾਅਦ ਅਸੀਂ ਕਦੇ ਨਸ਼ੇ ਦੇ ਨੇੜੇ ਨਹੀਂ ਜਾਵਾਂਗੇ। ਸੋ ਇਸ ਤੋਂ ਵੱਡਾ ਮੈਸੇਜ ਹੋਰ ਕੀ ਹੋ ਸਕਦਾ ਕਿ ਜੇ ਤੁਸੀਂ ਆਪਣੇ ਸਿਨੇਮੇ ਰਾਹੀਂ ਲੋਕਾਂ ਨੂੰ ਹੈ ਨਾ ਅਵੇਅਰ ਕਰ ਸਕਦੇ ਹੋ, ਔਰ ਲੋਕ ਉਸ ਕਹਾਣੀ ਤੋਂ ਇੰਨਾ ਪ੍ਰਭਾਵਿਤ ਹੋਏ ਕਿ ਖਾਸ ਕਰ ਯੂਥ, ਜਿਹੜਾ ਇਹਨੂੰ ਕਹਿੰਦੇ ਕਿ ਯੂਥ ਕਦੇ ਕਿਸੇ ਤੋਂ ਮੈਸੇਜ ਨਹੀਂ ਲੈਂਦਾ, ਔਰ ਛੋਟੇ ਛੋਟੇ ਮੁੰਡਿਆਂ ਨੇ ਕਿਹਾ ਕਿ ਯਾਰ ਇਹ ਫਿਲਮ ਦੇਖਣ ਤੋਂ ਬਾਅਦ ਅਸੀਂ ਕਦੇ ਨਸ਼ ਨਸ਼ੇ ਦੇ ਨੇੜੇ ਨਹੀਂ ਜਾ ਸਕਦੇ। ਸੋ ਇੱਦਾਂ ਹੀ ਸ਼ਰੀਕ ਦੀ ਗੱਲ ਕਰਦਾ, ਸ਼ਰੀਕ ਸ਼ਰੀਕੇਬਾਜ਼ੀ ਕਿੱਥੇ ਹੁੰਦੀ ਹੈ? ਪਿੰਡਾਂ 'ਚ ਜ਼ਿਆਦਾਤਰ ਪਿੰਡਾਂ ਦੀ ਸ਼ਰੀਕੇਬਾਜ਼ੀ ਬਦਨਾਮ ਹੈ, ਪਰ ਸ਼ਹਿਰਾਂ 'ਚ ਵੀ ਸ਼ਰੀਕੇਬਾਜ਼ੀ ਹੁੰਦੀ ਹੈ, ਭਾਵੇਂ ਮਕਾਨ ਪਿੱਛੇ ਹੋ ਜੇ, ਭਾਵੇਂ ਦੁਕਾਨ ਪਿੱਛੇ ਹੋ ਜੇ, ਪਲਾਟ ਪਿੱਛੇ ਹੋ ਜੇ। ਸੋ ਜਿਹੜੇ ਤੁਹਾਡੇ ਬਲੱਡ ਦੇ ਰਿਸ਼ਤੇ ਨੇ ਨਾ, ਉਹਨਾਂ ਤੋਂ ਵੱਡਾ ਕੋਈ ਰਿਸ਼ਤਾ ਨਹੀਂ ਹੁੰਦਾ। ਅਸੀਂ ਉਹਨਾਂ ਦੇ ਵਿੱਚ ਕੀ ਕਰਦੇ ਹਾਂ ਕਿ ਛੋਟੀਆਂ ਛੋਟੀਆਂ ਵੱਟਾਂ ਪਿੱਛੇ, ਜ਼ਮੀਨਾਂ ਪਿੱਛੇ ਆਪਣੇ ਸਕੇ ਸੰਬੰਧੀਆਂ ਦਾ ਮਰਡਰ ਕਰ ਦਿੰਦੇ ਹਾਂ। ਕਿੰਨੇ ਹੀ ਮੇਰੇ ਖਿਆਲ 'ਚ ਕੋਰਟਸ ਦੇ ਵਿੱਚ ਕੇਸ ਚੱਲ ਰਹੇ ਨੇ ਇੱਦਾਂ ਦੇ ਕਿ ਜ਼ਮੀਨ ਪਿੱਛੇ ਪੁੱਤ ਨੇ ਪਿਓ ਮਾਰਤਾ, ਭਤੀਜੇ ਨੇ ਚਾਚਾ ਮਾਰਤਾ, ਚਾਚੇ ਨੇ ਭਤੀਜਾ ਮਾਰਤਾ। ਸੋ ਉਹੀ ਰਿਲੇਸ਼ਨ ਇਹ ਜਿਹੜੇ ਇੱਕੋ ਹੀ ਪਰਿਵਾਰ 'ਚ ਜਦੋਂ ਅਸੀਂ ਬੱਚੇ ਹੁੰਦੇ ਹਾਂ, ਇਕੱਠੇ ਇੱਕੋ ਹੀ ਥਾਲੀ 'ਚ ਰੋਟੀ ਖਾਂਦੇ ਹਾਂ, ਇਕੱਠੇ ਜਵਾਨ ਹੁੰਦੇ ਹਾਂ, ਜਿਵੇਂ ਹੀ ਸਾਨੂੰ ਜ਼ਮੀਨਾਂ ਦਾ ਲਾਲਚ ਪੈ ਜਾਂਦਾ ਅਸੀਂ ਦੁਸ਼ਮਣ ਬਣ ਜਾਂਦੇ ਇੱਕ ਇੱਕ ਦੂਜੇ ਦੇ। ਸੋ ਦੁਨੀਆ ਦੇ ਵਿੱਚ ਆ ਖੂਨ ਦੇ ਰਿਸ਼ਤਿਆਂ ਤੋਂ ਪਿਆਰਾ ਕੋਈ ਰਿਸ਼ਤਾ ਨਹੀਂ ਹੈਗਾ। ਸੋ ਜ਼ਮੀਨਾਂ ਜਾਇਦਾਦਾਂ ਸਭ ਕੁਛ ਇੱਥੇ ਹੀ ਰਹਿ ਜਾਣਾ, ਪਿਆਰ ਹੈ ਸਭ ਤੋਂ ਵੱਡੀ ਚੀਜ਼। ਇਹ ਇਹੋ ਜਿਹਾ ਸੁਨੇਹਾ ਦਿੰਦੀ ਹੈ ਜੀ ਸ਼ਰੀਕ।
ਕਿੰਨੇ Song ਆ ਜੀ, ਕਿਹੜੇ ਕਿਹਦੇ ਕਿਹਦੇ Song?
I think ਇਹਦੇ ਵਿੱਚ ਚਾਰ Song ਹੈ ਜੀ। ਯਾਸ਼ਰ ਖਾਨ ਦਾ ਜੀ ਇੱਕ ਲਹੂ ਬਹਿਰੂਪੀਆ ਅਸੀਂ ਰਿਲੀਜ਼ ਕੀਤਾ, ਬਹੁਤ ਪਸੰਦ ਕੀਤਾ ਗਿਆ, ਸਾਈਆਂ ਸਾਈਆਂ ਕਰਕੇ ਗਾਣਾ। ਫਿਰ ਮਨਿੰਦਰ ਬੁੱਟਰ ਦਾ ਗਾਣਾ ਜੀ ਮੁਸਾਫਿਰ, ਦਿਲਪ੍ਰੀਤ ਢਿੱਲੋਂ ਹਾਰਪੀ ਹਾਂ, ਹਰਪ੍ਰੀਤ ਗਿੱਲ ਹੈਗੀ, ਜੈਦੇਵ ਕੁਮਾਰ ਜੀ ਦਾ ਮਿਊਜ਼ਿਕ ਹੈ ਜੀ।
ਯੰਗ ਉਹ ਵੀ ਹੈ ਨਾ, ਯੰਗ ਗੋਲਡ।
ਗੋਲਡ ਬੁਆਏ ਦਾ ਹੈ ਜੀ, ਔਰ ਜੈਦੇਵ ਕੁਮਾਰ ਜੀ ਦਾ ਮਿਊਜ਼ਿਕ ਹੈ।
ਕੋਈ ਇਹੋ ਜਿਹਾ ਸ਼ਾਟ ਜਿਹੜਾ ਕਿ ਤੁਹਾਨੂੰ ਵਧੀਆ ਲੱਗਦਾ ਹੋਵੇ?
ਸਾਰੇ ਸ਼ਾਟ, ਸਾਰੇ ਸੀਨ ਵਧੀਆ ਨੇ ਜੀ, ਇਮੋਸ਼ਨਲ ਸੀਨ ਨੇ ਇੱਕ ਤੋਂ ਇੱਕ ਵੱਧ ਕੇ। ਕਿਸੇ ਇੱਕ, ਕਿਉਂਕਿ ਅਸੀਂ ਤਾਂ ਐਕਟਰ ਹਾਂ, ਹਰ ਹਰੇਕ ਸੀਨ ਦੇ ਨਾਲ ਜੁੜੇ ਹੁੰਦੇ ਹਾਂ। ਸਾਰੇ ਹੀ ਸੀਨ ਵਧੀਆ ਨੇ। ਦੇਖੋ ਤੁਸੀਂ ਟ੍ਰੇਲਰ ਦੇ ਵਿੱਚ ਕਿੰਨੇ ਪਿਆਰੇ ਪਿਆਰੇ ਸੀਨਸ ਆਉਂਦੇ ਨੇ ਔਰ ਬੰਨ੍ਹ ਕੇ ਰੱਖਦੀ ਹੈ ਫਿਲਮ, ਪਤਾ ਵੀ ਲੱਗਦਾ ਕਿ ਇਮੋਸ਼ਨਲ ਹੈ, ਰਿਸ਼ਤਿਆਂ ਦੀ ਗੱਲ ਕਰਦੀ ਹੈ। ਸੋ ਸਾਰੀ ਫਿਲਮ ਹੀ ਵਧੀਆ ਸਾਡੇ ਲਈ।
ਲੋਕਾਂ ਨੂੰ ਆਪਣੀ ਫਿਲਮ ਬਾਰੇ ਮੈਸੇਜ।
ਠੀਕ ਹੈ।
ਹਾਂਜੀ ਮੈਮ।
ਹਾਂਜੀ।
ਹਾਂਜੀ ਮੈਮ, ਕੀ ਕਹੋਗੇ ਤੁਸੀਂ ਆਪਣੀ ਫਿਲਮ ਬਾਰੇ?
ਮੈਂ ਇਹੀ ਕਹਾਂਗੀ ਕਿ ਅਸੀਂ ਕੋਸ਼ਿਸ਼ ਕੀਤੀ ਇੱਕ ਡਿਫਰੈਂਟ ਕੰਟੈਂਟ ਲੈ ਕੇ ਆਉਣ ਦੀ ਔਰ ਹਮੇਸ਼ਾ ਆਡੀਅੰਸ ਉਹਨੂੰ ਐਕਸੈਪਟ ਕਰਦੀ ਹੈ। ਔਰ ਮੈਨੂੰ ਇਹ ਤੁਸੀਂ ਸ਼ਰੀਕ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਅਤੇ ਅਸੀਂ ਕੋਸ਼ਿਸ਼ ਕੀਤੀ ਕਿ ਸ਼ਰੀਕ ਟੂ ਰਾਹੀਂ ਆਪਣੀ ਆਡੀਅੰਸ ਨੂੰ ਹੋਰ ਵੀ ਜ਼ਿਆਦਾ ਇੰਟਰਟੇਨਮੈਂਟ ਕਰੀਏ। ਤਾਂ ਮੈਂ ਬਸ ਦਰਖਾਸਤ ਹੀ ਕਰ ਸਕਦੀ ਹਾਂ ਕਿ ਅੱਠ ਜੁਲਾਈ ਨੂੰ ਆਪਣੀ ਫੈਮਿਲੀਜ਼ ਨਾਲ ਜਾ ਕੇ ਜ਼ਰੂਰ ਇਹ ਮੂਵੀ ਦੇਖ ਕੇ ਆਇਓ। ਸੱਚੀ ਬਹੁਤ ਡਿਫਰੈਂਟ ਕੰਟੈਂਟ ਹੈ, ਬਹੁਤ ਕੁਛ ਹੈ, ਐਕਸ਼ਨ ਹੈ, ਪਿਆਰ ਹੈ, ਲੜਾਈ ਹੈ, ਝਗੜਾ ਬਹੁਤ ਸਾਰਾ ਹੈ, ਇਹਦੇ ਵਿੱਚ ਮਸਾਲਾ ਵੀ ਹੈ। ਸੋ ਪਲੀਜ਼ ਤੁਸੀਂ ਅੱਠ ਜੁਲਾਈ ਨੂੰ ਜ਼ਰੂਰ ਦੇਖ ਕੇ ਆਇਓ।